ਉਹ ਖੜੇ ਆ ਮਾਨਸਾ ਸ਼ਹਿਰ, ਵਾਰਡ ਨੰਬਰ 27। ਘਰ ਦੇ ਹਾਲਾਤ ਤੁਹਾਨੂੰ ਵਿਖਾ ਦਿੰਨੇ ਆ। ਇਹ ਬਜ਼ੁਰਗ ਨੇ, ਇਹਨਾਂ ਦੇ ਪਿੱਛੇ ਜਿਹੜਾ ਕਮਰਾ ਹੈਗਾ ਉਹਦੀ ਛੱਤ ਡਿੱਗ ਪਈ। ਅੱਗੇ ਜਿਹੜਾ ਕਮਰਾ ਹੈਗਾ ਰਹਿੰਦਾ, ਬਹੁਤ ਖਤਰਾ ਹੈਗਾ ਅੰਦਰ ਜਾਣ ਤੇ, ਪਰਿਵਾਰ ਅੰਦਰ ਨਹੀਂ ਵੜਦਾ। ਪਰ ਆਪਾਂ ਕੋਸ਼ਿਸ਼ ਕਰਦੇ ਆ ਕਿਉਂਕਿ ਤੁਹਾਨੂੰ ਕਮਰਾ ਵਿਖਾਉਣਾ ਵੀ ਜ਼ਰੂਰੀ ਹੈ, ਇਸ ਲਈ ਆਪਾਂ ਵੀ ਥੋੜਾ ਰਿਸਕ ਲੈ ਕੇ, ਇਹ ਤੁਸੀਂ ਵੇਖ ਸਕਦੇ ਹੋ, ਅੰਦਰ ਵੜ ਕੇ ਡਰ ਲੱਗਦਾ ਹੈ, ਕਿਸੇ ਵੇਲੇ ਵੀ ਛੱਤ ਡਿੱਗ ਕੇ ਨੁਕਸਾਨ ਕਰ ਸਕਦੀ ਹੈ। ਬਹੁਤ ਹੀ ਖਤਰੇ ਭਰਿਆ ਇਹ ਜੋ ਕੰਮ ਹੈ। ਇਹ ਕਮਰਾ ਤੁਸੀਂ ਵੇਖ ਸਕਦੇ ਹੋ ਕਿ ਇਹ ਕਮਰਾ ਡਿੱਗ ਚੁੱਕਿਆ ਹੈਗਾ। ਪਰਿਵਾਰ ਬਾਲ-ਬਾਲ ਬਚਿਆ, ਪਰਿਵਾਰ ਬਾਹਰ ਸੀਗਾ, ਕਰਮ ਚੰਗੇ ਸੀ। ਇਹ ਤੁਸੀਂ ਵੇਖ ਸਕਦੇ ਹੋ ਥੱਲੋਂ ਇੱਟਾਂ ਪੂਰੀ ਤਰ੍ਹਾਂ ਗਲ ਚੁੱਕੀਆਂ ਨੇ। ਇਹ ਗਾਡਰ ਗਲਣ ਤੋਂ ਬਾਅਦ ਇਸ ਤਰ੍ਹਾਂ ਛੱਤ ਡਿੱਗੀ ਸੀਗੀ। ਇਹ ਘਰ ਦੇ ਹਾਲਾਤ ਨੇ। ਇਹ ਕਮਰਾ ਜੋ ਛੱਤ ਡਿੱਗ ਚੁੱਕੀ ਆ, ਇਹ ਇੱਟਾਂ ਵੇਖ ਸਕਦੇ ਹੋ, ਕਿਸੇ ਵੇਲੇ ਵੀ ਇਹ ਕਮਰਾ ਡਿੱਗ ਸਕਦਾ ਹੈਗਾ। ਇਹ ਆ ਤੁਸੀਂ ਵੇਖੋ, ਅੰਦਰ ਵੜਨਾ ਬਹੁਤ ਹੀ ਖਤਰੇ ਭਰਿਆ ਹੈਗਾ ਕਿਉਂਕਿ ਛੱਤ ਕਿਸੇ ਵੇਲੇ ਵੀ ਅੱਜ ਕੱਲ੍ਹ 'ਚ ਡਿੱਗਣੀ ਵਾਲੀ ਹੈ। ਪਰਿਵਾਰ ਨਾਲ ਗੱਲ ਕਰਵਾਵਾਂਗੇ। ਹਾਂਜੀ, ਕੀ ਨਾਮ ਹੈ ਜੀ?
ਗੁਰਤੇਜ ਸਿੰਘ।
ਅੱਛਾ ਜੀ, ਮਾਤਾ ਤੁਹਾਡਾ ਕੀ ਨਾਮ ਹੈਗਾ?
ਮਨਜੀਤ ਕੌਰ।
ਅੱਛਾ ਜੀ, ਕਿੰਨੇ ਦਿਨ ਪਹਿਲਾਂ ਛੱਤ ਡਿੱਗੀ?
ਡਿੱਗੀ ਉਹ 15 ਤਰੀਕ ਨੂੰ ਡਿੱਗੀ ਹੈ ਜੀ।
ਅੱਛਾ ਜੀ, ਬਾਰਿਸ਼ ਸੀ ਜਾਂ ਕਿਵੇਂ?
ਨਾ, ਬਿਨਾਂ ਬਾਰਿਸ਼ ਤੋਂ ਡਿੱਗੀ ਹੈ।
ਅੱਛਾ ਜੀ, ਜਿਹੜਾ ਆਹ ਕਮਰਾ ਅਗਲਾ ਗਾ, ਇਹਦੀ ਵੀ ਛੱਤ ਪਾਟੀ ਪਈ ਹੈ, ਇਹ ਵੀ ਡਿੱਗਣ ਵਾਲਾ ਗਾ?
ਹਾਂਜੀ।
ਅੱਛਾ, ਤੁਸੀਂ ਫਿਰ ਅੰਦਰ ਵੜਦੇ ਹੋ ਹੁਣ?
ਨਾ ਜੀ।
ਅਸੀਂ ਤਾਂ ਵੜਦੇ ਨਹੀਂ ਜੀ, ਡਰਦੇ।
ਬਾਹਰ ਹੀ ਡਰਦੇ ਹਾਂ ਜੀ।
ਅੱਛਾ, ਅੰਦਰ ਕਮਰੇ 'ਚ ਜਾਂਦੇ ਨਹੀਂ?
ਨਾ ਜੀ। ਅੱਛਾ। ਬਾਹਰ ਹੀ ਪੈਂਦੇ ਆ ਜੀ।
ਅੱਛਾ, ਤੇ ਫਿਰ ਜਿਹੜਾ ਤੁਹਾਡਾ ਸਮਾਨ ਸੀ ਉਹ ਕਿੱਥੇ ਕੱਢ ਕੇ ਰੱਖ ਲਿਆ ਤੁਸੀਂ?
ਉਹ ਕਿਸੇ ਦੇ ਘਰੇ ਧਰਿਆ ਪਿਆ ਗਾ, ਉਹਦੇ ਬਾਰ ਨਹੀਂ ਬੂਰ ਨਹੀਂ ਹੈਗਾ, ਪਾਣੀ ਧਾਣੀ ਨਹੀਂ ਉੱਥੇ।
ਅੱਛਾ।
ਬਸ ਇੱਕ ਟਾਈਮ ਪਾਸ ਕਰਦੇ ਹਾਂ ਜੀ, ਪਾਣੀ ਪੂਣੀ ਇੱਧਰੋਂ ਲੈਂਦੇ ਹਾਂ।
ਅੰਦਰ ਨਹੀਂ ਵੜਦੇ ਤੁਸੀਂ?
ਅੰਦਰ ਨਹੀਂ ਵੜਦੇ।
ਅੱਛਾ, ਤੇ ਕੀ ਮੰਗ ਕਰਦੇ ਹੋਗੇ?
ਅਸੀਂ ਕਹਿੰਦੇ ਸਾਡਾ ਤਾਂ ਘਰ ਪੈ ਜਾਏ ਜੀ, ਮਕਾਨ ਪੈ ਜਾਏ। ਹੋਰ ਬਸ ਮੰਗ ਸਾਡੇ, ਅਸੀਂ ਹੋਰ ਕੀ ਕਰਨਾ।
ਹੁਣ ਫਿਰ ਠੰਡ 'ਚ ਇੱਥੇ ਰਾਤ ਨੂੰ ਬਾਹਰ ਹੀ ਪੈਂਦੇ ਹੋ ਤੁਸੀਂ?
ਬਾਹਰ ਹੀ ਪੈਂਦੇ ਆ ਜੀ।
ਅੱਛਾ, ਤੇ ਅੱਛਾ, ਇੱਥੇ ਬਾਹਰ ਹੀ ਪੈਂਦੇ ਹੋਗੇ?
ਹਾਂਜੀ, ਹਾਂਜੀ, ਬਾਹਰ ਪੈਂਦੇ।
ਅੱਛਾ ਮਾਤਾ, ਹੋਰ ਪਰਿਵਾਰ 'ਚ ਕੌਣ ਹੈ ਤੁਹਾਡੇ?
ਹੋਰ ਬਸ ਮੁੰਡਾ ਹੈਗਾ, ਮੁੰਡਾ ਸ਼ੂਗਰ ਹੈ ਨਾ ਤਾਂ ਮੁੰਡੇ ਨੂੰ। ਤੇ ਨਾਲੇ ਦੇਖੀ ਬਾਪ ਹਾਂਜੀ ਅਟੈਕ ਦੀ ਸ਼ਿਕਾਇਤ ਆਈ। ਪੈਰ, ਹੱਥ ਪੈਰ ਸੁੱਜੇ, ਮੂੰਹ ਸਿਰ ਸੁੱਜਿਆ ਪਿਆ।
ਤੁਸੀਂ ਕੀ ਕੰਮ ਕਰਦੇ ਹੋਗੇ?
ਅਜੇ ਮੈਂ ਤਾਂ ਘਰਾਂ ਵਾਲੇ ਦਾ ਕੰਮ ਕਰਦੀ ਹਾਂ ਜੀ।
ਅੱਛਾ ਜੀ, ਰੋਟੀ ਪਾਣੀ ਦਾ ਗੁਜ਼ਾਰਾ ਕਿਵੇਂ ਚੱਲਦਾ ਫਿਰ?
ਬਸ ਆਏਂ ਤੋਂ ਇਹ
ਬਸ ਟਾਈਮ ਪਾਸ ਕਰੀ ਜਾਂਦੇ ਆ ਜੀ ਬਸ।
ਇਹ ਚੌਕੀਦਾਰਾ ਕਰਦੇ ਨੇ।
ਰਾਤ ਨੂੰ?
ਰਾਤ ਨੂੰ। ਤੇ ਮੈਂ ਬਸ ਕਦੇ ਪੈਲਸਾਂ 'ਚ ਵਗ ਗਈ, ਕਦੇ ਘਰਾਂ ਵਾਲੇ ਦਾ ਕੰਮ ਕਰਦੀ ਹਾਂ।
ਅੱਛਾ, ਉਮਰ ਦੇ ਹਿਸਾਬ ਨਾਲ ਕੰਮ ਹੁੰਦਾ ਵੀ ਨਹੀਂ ਹੋਣਾ।
ਹੁੰਦੀ ਨਹੀਂ ਜੀ ਕੰਮ।
ਸੋ ਦੋਸਤੋ, ਇਹ ਵੇਖ ਸਕਦੇ ਹੋ ਤੁਸੀਂ, ਉੱਪਰ ਰਸੋਈ ਵੀ ਕਹਿ ਸਕਦੇ ਹੋ, ਇਹ ਚੁੱਲ੍ਹਾ ਵੀ ਕਹਿ ਸਕਦੇ ਹੋ। ਇੱਥੇ ਰੋਟੀ ਪਾਣੀ ਬਣਾਉਂਦੇ ਨੇ ਇਹਦੇ ਵਿੱਚ ਹੀ। ਆਹ ਤੁਸੀਂ ਵੇਖ ਸਕਦੇ ਹੋ, ਆਪਣਾ ਹੱਥ ਲੱਗ ਰਿਹਾ ਉੱਪਰ, ਆਹ ਲਓ, ਇੰਨਾ ਉਹ ਹੈ। ਇਹ ਰਸੋਈ ਹੈ, ਇਹਦੇ ਵਿੱਚ ਹੀ ਪਾਣੀ ਭਰ ਜਾਂਦਾ।
ਤੇ ਕੋਈ ਨਾ ਕੂਲਰ, ਫਰਿੱਜ, ਪੱਖਾ ਕੁਛ ਨਹੀਂ। ਇਹ ਭਾਂਡੇ ਪਏ ਨੇਗੇ, ਇਹ ਤੁਸੀਂ ਵੇਖ ਸਕਦੇ ਹੋਗੇ। ਇਹਨਾਂ ਦੀ ਰਸੋਈ ਹੈਗੀ। ਇਹ ਖੜੇ ਨੇ ਬਜ਼ੁਰਗ, ਇਹ ਚੁੱਲ੍ਹਾ ਹੈਗਾ, ਇੱਥੇ ਇਹ ਰੋਟੀ ਪਾਣੀ ਬਣਾਉਂਦੇ ਨੇ। ਆਪਾਂ ਅੰਦਰੋਂ ਵੇਖ ਲਿਆ, ਅੰਦਰੋਂ ਜ਼ਿਆਦਾ ਵੀਡੀਓ ਆਪਾਂ ਇਸ ਕਰਕੇ ਨਹੀਂ ਬਣਾ ਸਕੇ ਕਿਉਂਕਿ ਰਿਸਕੀ ਕੰਮ ਹੈ। ਕਈ ਵਾਰ ਰੱਬ ਨਾ ਕਰੇ ਛੱਤ ਡਿੱਗਦੀ ਹੈ, ਆਪਣਾ ਵੀ ਨੁਕਸਾਨ ਹੋ ਸਕਦਾ, ਇਸ ਲਈ ਆਪਾਂ ਜਲਦੀ ਜਲਦੀ ਬਾਹਰ ਆ ਗਏ। ਸੋ ਇਹ ਪਰਿਵਾਰ ਹੈਗਾ, ਇਹਨਾਂ ਨੇ ਬੇਨਤੀ ਕੀਤੀ ਹੈ ਪੰਜਾਬ ਸਰਕਾਰ, ਸਮਾਜ ਸੇਵੀ, NRI ਵੀਰਾਂ ਤੋਂ ਕਿ ਇਹਨਾਂ ਨੂੰ ਜੋ ਦੋਨੇ ਕਮਰੇ ਢਾਹ ਕੇ ਬੇਸ਼ੱਕ ਇੱਕ ਕਮਰਾ ਬਣਾ ਕੇ ਦੇ ਦਿਓ। ਹੁਣ ਜਿਹੜਾ ਰਾਤ ਦਾ ਟਾਈਮ ਹੈ, ਰਾਤ ਨੂੰ ਇਹ ਪਰਿਵਾਰ ਬਾਹਰ ਨੀਲੇ ਅਸਮਾਨ ਹੇਠ ਸੌਂਦਾ ਗਾ। ਸੋ ਇਹਨਾਂ ਨੇ ਬੇਨਤੀ ਕੀਤੀ ਹੈਗੀ ਕਿ ਇਹਨਾਂ ਨੂੰ ਕਮਰਾ ਬਣਾ ਕੇ ਦਿੱਤਾ ਜਾਵੇ ਜੀ। ਧੰਨਵਾਦ।